ਸੋਸ਼ਲ ਮੀਡੀਆ ਤੇ ਆਪਣੇ ਮਾਂ-ਪਿਓ ਨਾਲ ਮਜ਼ਾਕੀਆ ਵੀਡੀਓ ਬਣਾਉਣ ਕਰਕੇ ਮਸ਼ਹੂਰ ਹੋਏ daaku ਤਿੰਨ ਸੌ ਸੱਤ ਨੂੰ ਤੁਸੀਂ ਸਾਰੇ ਹੀ ਚੰਗੀ ਤਰ੍ਹਾਂ ਜਾਣਦੇ ਹੋ। ਉਹ ਅਕਸਰ ਆਪਣੀ ਮਾਂ ਤੇ ਪਿਓ ਨਾਲ ਮਿਲ ਕੇ ਹਾਸਿਆਂ ਭਰੀਆਂ ਵੀਡੀਓਜ਼ ਬਣਾਉਂਦਾ ਸੀ, ਜਿਨ੍ਹਾਂ ਨੂੰ ਲੋਕ ਬੇਹੱਦ ਪਿਆਰ ਦਿੰਦੇ ਸਨ। ਉਸ ਦੀ ਹਰ ਵੀਡੀਓ ਵਿੱਚ ਘਰ ਦੀ ਸਾਦਗੀ ਤੇ ਖੁਸ਼ੀਆਂ ਦੀ ਮਹਿਕ ਹੁੰਦੀ ਹੈ, ਪਰ ਉਸ ਦੇ ਬਾਰੇ ਨਿਕਲ ਕੇ ਹੁਣ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਡਾਕੂ ਦੇ ਪਿਤਾ ਜੀ ਇਸ ਦੁਨੀਆ ਨੂੰ ਹਮੇਸ਼ਾ ਲਈ ਛੱਡ ਕੇ ਚਲੇ ਗਏ ਸਨ। ਉਸ ਘੜੀ ਨੇ ਸਾਰੇ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੱਤਾ ਸੀ, ਖਾਸ ਕਰਕੇ ਡਾਕੂ ਤੇ ਉਸ ਦੀ ਮਾਂ ਨੂੰ। ਪਿਤਾ ਦੇ ਵਿਛੋੜੇ ਤੋਂ ਬਾਅਦ ਡਾਕੂ ਕਾਫੀ ਚੁੱਪ ਰਹਿਣ ਲੱਗਾ ਸੀ, ਪਰ ਜ਼ਿੰਦਗੀ ਚੱਲਦੀ ਰਹਿੰਦੀ ਹੈ। ਉਹੀ ਸਮੇਂ ਦੌਰਾਨ ਉਸ ਦਾ ਵਿਆਹ ਹੋ ਗਿਆ ਤੇ ਫਿਰ ਉਹ ਆਪਣੀ ਪਤਨੀ ਅਤੇ ਮਾਂ ਦੇ ਨਾਲ ਮਿਲ ਕੇ ਮੁੜ ਉਹੀ ਪੁਰਾਣਾ ਖੁਸ਼ੀਆਂ ਭਰਿਆ ਸਫ਼ਰ ਸ਼ੁਰੂ ਕਰਨ ਲੱਗਾ। ਹੁਣ ਉਹਨਾਂ ਦੀਆਂ ਵੀਡੀਓਜ਼ ਵਿੱਚ ਹਾਸਾ, ਪਿਆਰ ਅਤੇ ਪਰਿਵਾਰਕ ਜੁੜਾਵ ਤਿੰਨੇ ਇਕੱਠੇ ਨਜ਼ਰ ਆਉਂਦੇ ਹਨ। ਲੋਕਾਂ ਨੂੰ ਉਹਨਾਂ ਦੀ ਜੋੜੀ ਬਹੁਤ ਪਸੰਦ ਆ ਰਹੀ ਹੈ ਤੇ ਹਰ ਵੀਡੀਓ ਹੇਠਾਂ ਫੈਨਸ ਵੱਲੋਂ ਹਾਸਿਆਂ ਭਰੇ ਤੇ ਪਿਆਰ ਭਰੇ ਕਮੈਂਟ ਕੀਤੇ ਜਾਂਦੇ ਹਨ। ਹੁਣ ਡਾਕੂ ਦੇ ਪਰਿਵਾਰ ਚੋਂ ਨਿਕਲ ਕੇ ਇੱਕ ਬਹੁਤ ਹੀ ਖੁਸ਼ੀ ਭਰੀ ਅਪਡੇਟ ਸਾਹਮਣੇ ਆ ਰਹੀ ਹੈ, ਜੋ ਕਿ ਉਸ ਦੇ ਫੈਨਸ ਆਪਣੇ ਫੈਨਸ ਦੇ ਨਾਲ ਸ਼ੇਅਰ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਡਾਕੂ ਕਦੇ ਵੀ ਆਪਣੇ ਦਰਸ਼ਕਾਂ ਨੂੰ ਭੁੱਲਦਾ ਨਹੀਂ। ਉਹ ਹਰ ਮੌਕੇ ਤੇ ਆਪਣੇ ਫੈਨਸ ਦਾ ਧੰਨਵਾਦ ਕਰਦਾ ਰਹਿੰਦਾ ਹੈ ਤੇ ਕਈ ਵਾਰ ਹਾਸਿਆਂ ਦੇ ਨਾਲ-ਨਾਲ ਸਿੱਖਿਆਦਾਇਕ ਵੀਡੀਓ ਵੀ ਪੋਸਟ ਕਰਦਾ ਹੈ। ਤੇ ਪਿਛਲੇ ਕਈ ਮਹੀਨਿਆਂ ਤੋਂ ਉਸ ਦੀ ਘਰਵਾਲੀ ਸਰਵ ਪ੍ਰੈਗਨੈਂਟ ਸੀ ਤੇ ਉਸ ਦੇ ਵੱਲੋਂ ਆਪਣੀਆਂ ਵੀਡੀਓਜ਼ ਦੇ ਵਿੱਚ ਵੀ ਦੱਸਿਆ ਜਾਂਦਾ ਸੀ। ਤੇ ਅੱਜ ਫਾਈਨਲੀ ਉਹਨਾਂ ਦੇ ਘਰ ਇੱਕ ਬੇਬੀ ਨੇ ਜਨਮ ਲਿਆ ਹੈ, ਜਿਸ ਬਾਰੇ ਡਾਕੂ ਨੇ ਵੀਡੀਓ ਪੋਸਟ ਕਰਕੇ ਆਪਣੇ ਚਾਹਣ ਵਾਲਿਆਂ ਦੇ ਨਾਲ ਇਹ ਖੁਸ਼ੀ ਸਾਂਝੀ ਕੀਤੀ ਹੈ। ਤੇ ਜਿਵੇਂ ਹੀ ਉਸਨੇ ਪੋਸਟ ਸ਼ੇਅਰ ਕੀਤੀ ਤੇ ਉੱਪਰ ਲਿਖਿਆ ਕਿ ਫਾਈਨਲੀ ਮੈਂ ਪਾਪਾ ਬਣ ਗਿਆ, ਤੇ ਲੋਕਾਂ ਨੇ ਕਮੈਂਟ ਕਰਕੇ ਵਧਾਈਆਂ ਦਾ ਹੜ੍ਹ ਲਿਆ ਦਿੱਤਾ। ਤੇ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਵੀ ਕਰੀਬ ਹੁਣ ਤੱਕ ਸੋਲਾਂ ਹਜ਼ਾਰ ਅੱਠ ਸੌ ਕਮੈਂਟ ਉਸ ਦੀ ਇਸ ਵੀਡੀਓ ਦੇ ਨੀਚੇ ਆ ਚੁੱਕੇ ਹਨ। ਲੋਕ ਬਹੁਤ ਸਾਰੀਆਂ ਵਧਾਈਆਂ ਤੇ ਪਿਆਰ ਉਸ ਨੂੰ ਦੇ ਰਹੇ ਹਨ ਤੇ ਵਿੱਚ ਲੋਕ ਉਸ ਨੂੰ ਇਹ ਵੀ ਪੁੱਛ ਰਹੇ ਹਨ ਕਿ ਬੇਬੀ ਬੁਆਏ ਹੋਇਆ ਹੈ ਜਾਂ ਗਰਲ। ਇਸ ਬਾਰੇ ਉਸ ਨੇ ਆਪਣੇ ਸਰੋਤਿਆਂ ਦੇ ਨਾਲ ਅਜੇ ਸ਼ੇਅਰ ਨਹੀਂ ਕੀਤਾ ਤੇ ਜਿਵੇਂ ਹੀ ਉਹ ਕੋਈ ਅਪਡੇਟ ਸ਼ੇਅਰ ਕਰੇਗਾ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਬਾਕੀ ਸਾਡੇ ਵੱਲੋਂ ਵੀ ਡਾਕੂ ਨੂੰ ਅਤੇ ਉਸਦੇ ਪਰਿਵਾਰ ਨੂੰ ਬਹੁਤ ਸਾਰੀਆਂ ਮੁਬਾਰਕਾਂ ਤੇ ਉਸਦੇ ਨਵ ਜੰਮੇ ਬੱਚੇ ਨੂੰ ਰੱਬ ਹਮੇਸ਼ਾ ਚੰਗਾ ਰੱਖੇ ਤੇ ਉਸ ਨੂੰ ਭਾਗ ਲਾਵੇ ਤੇ ਲੰਮੀਆਂ ਉਮਰਾਂ ਕਰੇ ਤੇ ਉਹ ਜ਼ਿੰਦਗੀ ਦੇ ਵਿੱਚ ਕੋਈ ਮੁਕਾਮ ਹਾਸਲ ਕਰਕੇ ਆਪਣੇ ਪਰਿਵਾਰ ਅਤੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੇ, ਕਿਉਂਕਿ ਡਾਕੂ ਨੇ ਵੀ ਆਪਣੇ ਮਾਤਾ ਪਿਤਾ ਦੇ ਨਾਲ ਘਰ ਦੇ ਵਿੱਚ ਬਹੁਤ ਗਰੀਬੀ ਨੂੰ ਹੰਢਾਇਆ ਤੇ ਅੱਜ ਉਸਨੇ YouTube ਤੇ ਆਪਣੀ ਮਿਹਨਤ ਕਰਕੇ ਲੱਖਾਂ ਦਿਲਾਂ ਦੇ ਵਿੱਚ ਆਪਣੀ ਜਗ੍ਹਾ ਬਣਾਈ ਤੇ ਲੋਕ ਉਸ ਨੂੰ ਇੱਕ ਵਲੌਗਰ ਨਹੀਂ ਬਲਕਿ ਆਪਣੇ ਪਰਿਵਾਰ ਦਾ ਹਿੱਸਾ ਮੰਨਦੇ ਹਨ ਤੇ ਹਰ ਵਲੌਗ ਦੇ ਲੱਖਾਂ ਦੇ ਵਿੱਚ ਵਿਊ ਆਉਂਦੇ ਹਨ। ਬਾਕੀ ਡਾਕੂ ਦੇ ਛੋਟੀ ਉਮਰੇ ਹੀ ਉਸਦੇ ਪਿਤਾ ਦਾ ਜਾਣਾ ਸਦਾ ਉਸਦੇ ਲਈ ਅਸਹਿ ਹੈ ਤੇ ਉਹ ਆਪਣੇ ਪਿਤਾ ਨੂੰ ਯਾਦ ਕਰਕੇ ਵੀਡੀਓ ਸ਼ੇਅਰ ਕਰਦਾ ਰਹਿੰਦਾ ਹੈ ਤੇ ਹਮੇਸ਼ਾ ਹੀ ਆਪਣੇ ਪਿਤਾ ਨੂੰ ਯਾਦ ਕਰਕੇ ਕਦੇ ਵੀ ਉਸ ਨੂੰ ਭੁੱਲਦਾ ਨਹੀਂ। ਤੇ ਬਾਕੀ ਸਾਡੇ ਵੱਲੋਂ ਫਿਰ ਤੋਂ ਪਰਿਵਾਰ ਨੂੰ ਬਹੁਤ ਸਾਰੀਆਂ ਮੁਬਾਰਕਾਂ ਤੇ ਜਿਵੇਂ ਹੀ ਉਹ ਕੋਈ ਅਪਡੇਟ ਆਪਣੇ ਬੱਚੇ ਨੂੰ ਬੇਬੀ ਬੁਆਏ ਹੋਣ ਬਾਰੇ ਜਾਂ ਗਰਲ ਹੋਣ ਬਾਰੇ ਸ਼ੇਅਰ ਕਰੇਗਾ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਤੇ ਬਾਕੀ ਡਾਕੂ ਨੂੰ ਉਸਦੇ ਨਵਜੰਮੇ ਬੱਚੇ ਦੀਆਂ ਵਧਾਈਆਂ ਤੇ ਤੁਸੀਂ ਵੀ ਕਮੈਂਟ ਕਰਕੇ ਉਸ ਨੂੰ ਵਧਾਈਆਂ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।